ਸ਼ੇਰ ਦਾ ਮਿਆਨੋਂ ਖੰਡਾ ਬਾਹਰ ਹੋ ਗਿਆ, ਸ਼ੇਰ ਦਾ ਮਿਆਨੋਂ ਖੰਡਾ ਬਾਹਰ ਹੋ ਗਿਆ, ਉਹ ਸ਼ੇਰ ਦਾ ਮਿਆਨੋਂ।
ਕਦਰਦਾਨੀਆਂ ਨੇ ਢੇਰ ਸਾਰਾ ਮਾਣ ਭੇਜਿਆ। ਦੀਨ ਦੁਨੀਆ ਦੇ ਮਾਲਕ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੇ ਪਰਿਵਾਰਾਂ ਦਾ ਭਲਾ ਕਰਨ, ਚੜ੍ਹਦੀਆਂ ਕਲਾ ਕਰਨ। ਜੋ ਮਨੋ ਭਾਵਨਾ ਲੈ ਕੇ ਤੁਹਾਡੇ ਦਰ ਘਰ ਦੇ ਵਿੱਚ ਭਾਈ ਤਾਰੂ ਸਿੰਘ ਜੀ ਆਏ ਨੇ, ਸਾਰਿਆਂ ਦੇ ਮਨੋਰਥ ਪੂਰੇ ਕਰੋ ਮਹਾਰਾਜ, ਚੜ੍ਹਦੀਆਂ ਕਲਾ ਕਰਨ।
ਸਰਦਾਰ ਸਿੰਘ ਅੱਗੋਂ ਤੋਂ ਪਹੁੰਚੇ ਹੋਏ, ਸਰਦਾਰ ਇੰਦਰਜੀਤ ਸਿੰਘ ਜੀ ਬਾਗੇ ਵਾਲੇ ਤੋਂ ਪਹੁੰਚੇ ਹੋਏ ਆ, ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸੁਖਵਿੰਦਰ ਸਿੰਘ ਜੀ ਖਾਲਸਾ, ਉਹਨਾਂ ਵੱਲੋਂ ਮਾਣ ਪਹੁੰਚਿਆ, ਜਿਨ੍ਹਾਂ ਖਜ਼ਾਨਾ ਚ ਮਾਇਆ ਦਾਤਾ ਸਰਕਾਰ ਸਾਡੇ ਗੁਰੂ ਮਹਾਰਾਜ ਖਜ਼ਾਨੇ ਵਕੂਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਹਰਦੀਪ ਸਿੰਘ ਆਈਲੈਟਸ ਕਰ ਰਹੇ ਨੇ। ਮਹਾਰਾਜ ਦੀਨ ਦੁਨੀਆ ਦੇ ਮਾਲਕ ਚੰਗੇ ਨੰਬਰ ਆਉਣ। ਮਹਾਰਾਜ ਜਿਸ ਭਾਵਨਾ ਦੇ ਨਾਲ ਤੁਹਾਡੇ ਘਰ ਵਿੱਚ ਦੁਨੀਆ ਚੱਲ ਕੇ ਆਉਂਦੀ ਆ, ਹਰ ਇੱਕ ਦਿਨ ਮਨੋਰਥ ਪੂਰੇ ਹੁੰਦੇ ਆ। ਕਰੋ ਕਿਰਪਾ, ਸਮੁੱਚਾ ਅਰਦਾਸਾਂ ਕਰੀਏ। ਮਹਾਰਾਜ ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਜਿਨ੍ਹਾਂ ਦੇ ਵਾਰੀ ਘੱਟ ਹੀ ਆਉਂਦੀ ਹੈ, ਮਾਲਕ ਕਿਰਪਾ ਕਰਨ, ਸਮੱਤ ਬਖਸ਼ਿਸ਼ ਕਰਨ। ਸਮੇਂ ਦੀ ਨਜ਼ਾਕਤ ਨੂੰ ਸਮਝਣਾ ਜ਼ਰੂਰੀ ਪੈਂਦਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ।
ਭਾਈ ਤਾਰੂ ਸਿੰਘ ਜੀ ਸ਼ਹੀਦੀ ਦਿਹਾੜੇ ਤੇ ਸੰਪਰਕ, ਪਿੰਡ ਪੂਹਲਾ, ਜ਼ਿਲ੍ਹਾ ਤਰਨਤਾਰਨ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਸ ਤੋਂ ਬਾਅਦ
ਵਾਹਿਗੁਰੂ
ਜੋ ਮੈਂ ਥੋੜਾ ਜੋ ਹੈ ਸੰਗਤਾਂ ਨੂੰ ਲੰਬਾ ਲੈਣਾ ਜਿਹੜਾ ਪ੍ਰਚਾਰ ਸੀਗਾ ਜੋ
ਵਾਹਿਗੁਰੂ ਵਾਹਿਗੁਰੂ
ਵੀਡੀਓ ਦੇਖਿਆ ਜਾਵੇ, ਬਹੁਤ ਅੱਛਾ ਵਿਕਾਸ
ਵਾਹਿਗੁਰੂ
ਜੋ ਅੱਜ ਪੁਰਾਤਨ ਸਥਾਨ ਹੈ, ਇਹ ਸਾਰਾ ਹੀ ਗੁਰੂ ਕੀ ਸੰਗਤ ਨੂੰ ਸਾਰਾ ਸਾਬਤ ਹੋ ਚੁੱਕਾ ਹੈ।
ਵਾਹਿਗੁਰੂ।
ਇੱਕ।